ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪੂਰਾ ਠੀਕ ਆ। ਲਓ ਜੀ, ਉੱਠ ਖੜੇ ਬਾਬਿਓ ਨੌ ਕੁ ਵਜੇ ਨੂੰ, ਤੇ ਬਸ ਹੁਣੇ ਹੀ ਉੱਠਿਆ ਦੋ ਮਿੰਟ ਪਹਿਲਾਂ ਹੀ, ਠੀਕ ਆ। ਤੇ ਚੋਬਰ ਆ ਗਿਆ ਆਪਣਾ ਹਨਾ, ਜਿਹੜਾ ਕਲਰ ਕਰਦਾ, ਉਹ ਆ ਕੇ ਅੰਦਰ ਆਪਦਾ ਕਰਨ ਲੱਗ ਗਿਆ ਸੈਟਿੰਗ ਕੰਮ ਦੀ, ਮਤਲਬ ਵੀ ਘੋਲ ਕੇ ਪੁੱਟੀ ਪਾਟੀ ਉਹਨੇ ਆਪਦਾ ਕੰਮ ਚਲਾ ਲੈਣਾ। ਉੱਠਣ ਸਾਰ ਹੀ ਮੈਂ ਕਿਹਾ ਚੱਲ ਪਹਿਲਾਂ ਘਰੇ ਚੱਲ ਕੇ ਅੱਗੇ ਨਾ ਯਾਰ, ਭੁੱਖ ਜੀ ਲੱਗੀ ਜਾਂਦੀ ਥੋੜੀ ਜੀ, ਕਹਿੰਦੇ ਕੋਈ ਚਾਹ ਚੂ ਪਈ ਹੁੰਦੀ, ਕੋਈ ਹੋਰ ਸਮਾਨ ਸਮੂਨ ਮਾੜਾ ਮੋਟਾ ਪਿਆ ਹੁੰਦਾ ਤੇ ਖਾ ਪੀ ਆਵਾਂਗੇ ਹਨਾ। ਤੇ ਫਿਰ ਦੇਖਦੇ ਆਂ ਬਸ ਹਨਾ ਕੀ ਹਿਸਾਬ ਕਿਤਾਬ ਬਣਾਉਣੇ ਆ ਕੰਮ ਦੀ ਚਾਲ ਬਾਅਦ। ਆ ਗਏ ਜੇ ਇੱਧਰਲੇ ਘਰੇ ਤੇ ਰੋਟੀ ਰੂਟੀ ਖਾ ਜਾਂਦੀ ਬ్రో। ਤੇ ਆਉਣ ਸਾਰ ਕਬੂਤਰ ਨਜ਼ਰੀ ਪਿਆ ਉਹ ਬੇਟਾ ਸਾਹਮਣੇ ਯਾਰ, ਪਤਾ ਨਹੀਂ ਕਿਹਦਾ ਬ్రో। ਇੱਕ ਸੈਕਿੰਡ, ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਹਨਾ, ਰੰਗ ਰੁੰਗ ਦੇਖਦੇ ਹਾਂ ਥੱਲੇ ਆ ਕੇ ਜਾਂ ਇੱਧਰ ਦੂਰੋਂ ਖੜ ਕੇ ਵੀ ਕੀ ਰੰਗ ਲੱਗਾ। ਮੈਨੂੰ ਗੁਲਾਬੀ ਰੰਗ ਲੱਗਾ ਲੱਗਦਾ ਪੋਟੇ ਤੇ ਕਬੂਤਰ ਦੇ ਯਾਰ ਹਨਾ। ਚਲੋ ਕੋਈ ਨਾ, ਛੱਡੋ, ਪਹਿਲਾਂ ਤਾਂ ਕਰੀਏ ਲਾਈਟਾਂ ਲੂਟਾਂ ਬੰਦ ਬਾਬਿਓ, ਠੀਕ ਹੈ। ਲਾਈਟਾਂ ਲੂਟਾਂ ਉਵੇਂ ਹੀ ਜਗੀ ਜਾਂਦੀਆਂ ਸਾਰੀਆਂ। ਫਿਰ ਆਪਾਂ ਚੱਲ ਗਏ ਚੋਬਰ ਕੋਲੇ, ਦੇਖ ਕੇ ਚੋਬਰ ਕੀ ਕਰੀ ਜਾਂਦਾ ਹੈਗਾ। ਹੋਰ ਜਨਾਬ,
हम्म।
ਇਹ ਕਰਨ ਲੱਗ ਗਏ ਆਪਾਂ।
तो उसको कैसे हटाएं, तुम अभी आ रहे हो।
हाँ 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 हाँ, वही मैं सोच रहा था ना, तभी आ गया मैं, घर पे थोड़ा काम था। ਹਾਂਜੀ ਮੇਰੇ ਵੀਰੋ, ਤੇ ਦੇਸੀ ਦਵਾਈ ਦਈਏ ਬ్రో ਕਬੂਤਰ ਤੇ ਕਬੂਤਰਾਂ ਨੂੰ, ਜਿੰਨੇ ਜਿੰਨੇ ਨੂੰ ਦਿੰਨੇ ਹੁੰਦੇ, ਠੀਕ ਹੈ ਕਿ ਨਹੀਂ? ਪਹਿਲੇ ਨੰਬਰ ਤੇ ਆ ਕਰਾਂ ਡੋਲੀਆਂ ਵਾਲ ਨੂੰ ਦੇ ਦਿਆਂ ਕਰਾਂ ਸਾਰਿਆਂ ਨੂੰ ਮੈਂ। ਹਾਂਜੀ ਬਾਬੇ, ਇੱਧਰ ਬਈ ਦੇ ਦਿੱਤੀ ਜਿਹੜੇ ਕਬੂਤਰ ਕਬੂਤਰਾਂ ਨੂੰ ਦੇਣੀ ਸੀ ਦਵਾਈ। ਤੇ ਹੁਣ ਚੱਲੀਏ ਆਪਾਂ ਇੱਧਰ ਖੁੱਡਿਆਂ ਵਾਲੇ ਪਾਸੇ। ਓਕੇ ਹੋ ਗਈ ਰਿਪੋਰਟ, ਇੱਧਰ ਵੀ ਦੇਤੀ ਮੈਡੀਸਨ ਜਿੰਨੇ ਕਬੂਤਰਾਂ ਨੂੰ ਦੇਣੀ ਸੀਗੀ। ਤੇ ਹੁਣ ਚੱਲੀਏ ਭਾਈ ਆਪਾਂ ਆਪਣੇ ਨਾਲ ਵਾਲੇ ਖੁੱਡੇ, ਠੀਕ ਹੈ। ਇੱਕ ਮਿੰਟ, ਇੱਧਰ ਵੀ ਇੱਕ ਜੋੜੀ ਆ ਬਈ ਜਿਹੜੀ ਆਂਡੇ ਨਹੀਂ ਧਰਦੀ, ਬਸ ਸਿਰਫ ਇੱਕ ਜੋੜੀ। ਤੇ ਇੱਧਰਲੇ ਪਾਸੇ ਵੀ ਦੇ ਦੀ ਵੀ ਮੈਡੀਸਨ ਦੋ ਕੁ ਜੋੜਾਂ ਨੂੰ ਦੇਣੀ ਸੀਗੀ। ਤੇ ਡੱਬਾ ਕਰਤਾ ਵਿਹਲਾ। ਵੈਸੇ ਹੋਰ ਪੰਗਾ ਆਪਣੇ ਕੋਲੇ ਦੂਜੇ ਡੱਬੇ 'ਚ ਗੋਲੀਆਂ ਪੰਗਾ, ਤੇ ਕੋਈ ਦਿੱਕਤ ਨਹੀਂ, ਉਹ ਦੇਈ ਚੱਲਾਂਗੇ ਬਸ ਜਿਹੜੇ ਕਬੂਤਰਾਂ ਨੂੰ ਆਪਾਂ ਦੇਣੀ ਆ ਹਨਾ। ਤੇ ਕੁਛ ਮੇਰੀ ਰਾਏ ਸੀਗੀ ਵੀ ਚਾਰ ਕੁ ਬੱਚਿਆਂ ਦੇ ਹੋਰ ਠੱਲਾਂ ਪਾਉਣ ਵਾਲੀਆਂ ਹੋਈਆਂ ਪਈਆਂ ਸੀਗੀਆਂ। ਦੋ ਬੱਚੇ ਤਾਂ ਹੋ ਗਏ ਕਾਲੀ ਖੰਡ ਦੇ ਆਪਣੇ, ਠੀਕ ਹੈ, ਉਹ ਬੈਠੇ ਸਾਹਮਣੇ। ਦੋ ਬੱਚੇ ਇੱਧਰ ਹੋ ਗਏ ਤੇ ਦੋ ਬੱਚੇ ਉਹ ਖੁੱਡੇ 'ਚ ਹੋ ਗਏ, ਤੇ ਉਹਨਾਂ ਦੇ ਚਲੋ ਠੱਲਾਂ ਵੀ ਪਾਵਾਂਗੇ, ਨਾਲੇ ਕਾਪੀ ਤੇ ਨੋਟ ਵਗੈਰਾ ਕਰਾਂਗੇ। ਕਰਦਾ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ, ਕੋਈ ਦਿੱਕਤ ਨਹੀਂ। ਨਾਲ ਨਾਲ ਰੰਗ ਵੀ ਕਰਨਾ ਹੈ, ਨਾਲ ਨਾਲ ਫੱਟੀਆਂ ਨੂੰ ਵੀ ਰੰਗ ਮਾਰਨਾ ਹੈ। ਸੋ ਮੈਨੀ ਕੰਮ ਆ ਬਾਬਾ ਆਪਣੇ ਕੋਲੇ। ਸਵੇਰ ਦੇ ਟਾਈਮ ਦਾ ਦਾਣਾ ਵੀ ਰੱਖਦੇ ਕਬੂਤਰਾਂ ਨੂੰ, ਠੀਕ ਹੈ, ਪਹਿਲੇ ਖੁੱਡੇ 'ਚ। ਤੇ ਉਹ ਬੱਚਾ ਬੁੱਚਾ ਨੂੰ ਦੇਣਾ ਹੁੰਦਾ ਨਾ, ਤਾਂ ਕਰਕੇ ਕਬੂਤਰ ਭੁੱਖੇ ਹੈਗੇ। ਇੱਧਰ ਦੂਜੇ ਖੁੱਡੇ 'ਚ ਆਇਓ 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 ਪੁੱਤ, ਲਓ ਜੀ, ਖਾਣ ਨੂੰ ਤਾਂ।
ਕਰਨ ਦੇ ਚੱਲ। ਹਾਂਜੀ ਬਾਬੇ, ਤੇ ਹੁਣ ਕਬੂਤਰ ਬਈ ਇੱਥੇ ਆ ਕੇ ਬੈਠ ਗਿਆ ਉਹ ਜਿਹੜਾ ਪਰਾਂ ਬੈਠਾ ਸੀ ਤਾਰ ਤੇ, ਪਤਾ ਨਹੀਂ ਕਿਹਦਾ ਯਾਰ। ਢਿੱਡ ਤੇ ਉਹ ਉੱਡ ਗਿਆ, ਉੱਡ ਗਿਆ, ਉੱਡ ਗਿਆ। ਗੁਲਾਬੀ ਢਿੱਡ ਹੈ ਬਰੋ ਕੱਲਾ ਕਬੂਤਰ ਦਾ। ਚਲੋ ਕੋਈ ਨਾ, ਫਿਰਦਾ ਰਹਿਣ ਦੇ। ਉਹ ਸੌ ਪਰਸੈਂਟ ਬਈ ਉਹ ਉੱਥੇ ਝੰਡਗਾਂ ਤੇ ਬਹਿੰਦਾ ਕਬੂਤਰ ਇਹ। ਹਾਂ, ਉਹ ਝੰਡਗਾਂ ਲੱਗੀਆਂ ਨਾ ਝਾਲਰਾਂ, ਝਾਲਰਾਂ ਤੇ ਬਹਿੰਦਾ ਕਬੂਤਰ ਜਾ ਕੇ ਬਈ ਮੈਨੂੰ ਲੱਗਦਾ। ਉਹ ਦੇਖੋ ਹੁਣ ਉਹ ਫੇਰ ਉੱਥੇ ਜਾ ਵੜਿਆ। ਉਹ ਝਾਲਰਾਂ ਦੇ ਉੱਤਰ ਦੀ ਕੋਸ਼ਿਸ਼ ਕਰਦਾ, ਉਹ ਸਾਹਮਣੇ ਉਹ ਲੱਗੀਆਂ ਪਈਆਂ ਜਿਹੜੀਆਂ ਧਿਆਇਆ ਤੇ ਹੋਣਾ ਜ਼ਿਆਦਾ ਦੋ ਚਾਰ ਇੱਕ ਦੋ ਦਿਨਾਂ ਦਾ। ਦੁਕਾਨ ਤੇ ਵੀ ਜਾ ਆਏ ਬਈ, ਪਿੰਡ ਵਾਲੀ ਦੁਕਾਨ ਤੇ ਵੀ ਉਧਾਰ ਕਰਿਆ ਏ। ਇੱਕ ਤਾਂ ਰੰਗ ਵਾਲੀ ਡੱਬੀ ਨਹੀਂ ਮੈਨੂੰ ਵੱਡੀ ਮਿਲੀ, ਬਲੈਕ ਕਲਰ ਵਾਲੀ ਜਮਾਂ ਛੋਟੀ ਡੱਬੀ ਮਿਲ ਗਈ। ਇੱਕ ਨਵਾਂ ਬੁਰਸ਼, ਜਿੰਨੇ ਵਾਰੀ ਰੰਗ ਕੀਤਾ ਐ ਨਹੀਂ ਮੈਂ ਬੁਰਸ਼ ਧੋਲ ਗਏ, ਆਈ ਵਾਰੀ ਬੁਰਸ਼ ਨਵਾਂ ਹੀ ਲਿਆਉਣਾ। ਦੋ ਸਟਿੰਗਾਂ, ਇੱਕ ਲੇਜ਼ ਦਾ ਪੈਕਟ। ਖਾਣ ਪੀਣ ਤਾਂ ਤੁਹਾਨੂੰ ਪਤਾ ਫਿਰ ਆਪਣਾ ਚੱਲਦਾ ਹੀ ਚੱਲਦਾ ਹਨਾ। ਤੇ ਚਲੋ ਕੋਈ ਨਾ, ਇਹਨਾਂ ਨਾਲ ਸਰ ਜੂਏ। ਫੱਟੀਆਂ ਤੇ ਮਾਰਨਾ ਪਤਾ ਉਹ ਜਿਹੜੀਆਂ ਬਾਹਰ ਪੰਗਾ ਨਾ ਮੇਰੇ ਹਿਸਾਬ ਨਾਲ। ਤੇ ਬਾਕੀ ਚਲੋ ਦੇਖਦੇ ਹਾਂ ਕਰਾਂ ਸਟਿੰਗ ਸਟੂੰਗ ਪੀ ਕੇ ਸਰੀਰ ਕਰਕੇ ਕਾਇਮ। ਲਿਆਂਦਾ ਜੀ ਘਰੋਂ ਤਾਰਬੀਨ ਦਾ ਤੇਲ, ਤਾਰਬੀਨ ਦਾ ਤੇਲ ਕੰਮ ਪੜ ਗਿਆ ਥਾ, ਘਰ ਸੇ ਹੀ ਮਿਲ ਗਿਆ। ਠੀਕ ਹੈ, ਆਪਣੇ ਕੋਠੀ ਵਾਲੇ ਕੰਮ ਕਰੀ ਜਾਂਦੇ ਨਾ, ਕੋਠੀ 'ਚ ਵੀ ਕਲਰ ਕੂਲਰ ਕਰ ਰਹੇ ਆ ਜੋੜੀਆਂ ਨੂੰ, ਉਹਨਾਂ ਕੋਲੇ ਤਾਰਪੀਨ ਦਾ ਤੇਲ ਪਿਆ ਸੀ, ਉਹਨਾਂ ਤੋਂ ਤਾਰਪੀਨ ਦਾ ਤੇਲ ਲਿਆਂਦਾ। ਆ ਦੋਵੇਂ ਡੱਬੀਆਂ ਕਰਕੇ ਵਿਹਲੀਆਂ, ਇਹਦੇ 'ਚ ਘੋਲ ਲਿਆ ਰੰਗ, ਇਹਦੇ 'ਚ ਥੋੜਾ ਜਿਹਾ ਤਾਰਪੀਨ ਦਾ ਤੇਲ ਹੋਰ ਮਿਕਸ ਕਰਕੇ ਤੇ ਫੱਟੀਆਂ ਫੁੱਟੀਆਂ ਤੇ ਮਾਰ ਦੇਣ ਵਾਲੇ ਕਰਦੇ ਆ ਤੁਹਾਡੇ ਨਾਲ ਸ਼ੇਅਰ। ਤੇ ਬਾਕੀ ਆਪਣਾ ਕਮਰਾ ਵੀ ਕਹਿੰਦੇ ਸਿਰਾ ਲੱਗੀ ਜਾਂਦਾ ਹਨਾ, ਪੂਰਾ ਐਨ ਓਕੇ ਰਿਪੋਰਟਾਂ, ਵਾਈਟ ਵਾਈਟ ਬਿਰਲਾ ਵਾਈਟ, ਠੀਕ ਹੈ ਕਿ ਨਹੀਂ, ਐਨ ਸਿਰਾ ਲਾ ਦੇਣੀ ਹੈ। ਤੇ ਛੱਤ ਵਾਲਾ ਕੋੜ ਆਪਾਂ ਬਾਅਦ ਚ ਕੱਢਾਂਗੇ, ਇਹ ਹਜੇ ਕਿਰਾਂ ਥੋੜਾ ਜਿਹਾ ਟਾਈਮ ਲੱਗੂਗਾ, ਕਿਰਾਂ ਸਾਈਡਾਂ ਸਾਈਡਾਂ ਕਲੀਅਰ ਕਰਕੇ ਨਾ। ਮੈਨੂੰ ਨਾ ਥੋੜਾ ਜਿਹਾ ਰੰਗ ਆਏ ਲੱਗਾ ਨਾ, ਰੰਗ ਹੁੰਦਾ ਘੱਟ ਤੇ ਮੈਂ ਵਿੱਚ ਤੇਲ ਪਾ ਲਿਆ ਵੱਧ ਹਨਾ, ਤਾਂ ਕਰਕੇ ਹੁਣ ਪਿੰਡ 'ਚ ਹੋਰ ਦੁਕਾਨ ਤੋਂ ਰੰਗ ਫੜ ਕੇ ਲਿਆਉਣਾ। ਬਾਕੀ ਮੇਰੀ ਜੇਬ 'ਚ ਪੰਜਾਹ ਰੁਪਏ ਵੀ ਸੀ, ਮੈਨੂੰ ਬਾਅਦ 'ਚ ਪਤਾ ਲੱਗਿਆ ਹਨਾ, ਮੈਂ ਵੀ ਪੰਜਾਹ ਰੁਪਏ ਹੈਗਾ ਮੇਰੇ ਕੋਲੇ, ਤਾਂ ਕਰਕੇ ਮੰਗੂ ਦੀ ਦੁਕਾਨ ਤੇ ਆਇਆ ਫਿਰ। ਲੈ ਲਈਏ ਬਲੈਕ ਕਲਰ ਦੀ ਡੱਬੀ ਆ ਰਹੀ ਇਹਦੇ 'ਚ, ਠੀਕ ਹੈ ਕਿ ਨਹੀਂ, ਤੇ ਚੱਲਦੇ ਆਂ ਬਸ ਘਰੇ। ਦੋ ਸੌ ਐਮ ਐਲ ਬਲੈਕ ਕਲਰ, ਠੀਕ ਹੈ ਕਿ ਨਹੀਂ, ਪਝੱਤਰ ਰੁਪਈਆਂ ਦੀ ਸੀਗੀ, ਸੱਤਰ ਰੁਪਏ ਮੇਰੀ ਜੇਬ 'ਚ ਸੀਗੇ ਤੇ ਪੰਜ ਰੁਪਏ ਉਹਨੂੰ ਮੈਂ ਕਿਹਾ ਕੋਈ ਗੱਲ ਨਹੀਂ, ਵਾਧਾ ਘਾਟਾ ਬਾਅਦ 'ਚ ਕਰ ਲਾਂਗੇ ਆਪਾਂ, ਕਿਹੜਾ ਤੂੰ ਮੈਨੂੰ ਰੰਗ ਦੇ ਕਰਾਂ, ਮੇਰਾ ਕੰਮ ਅੜਿਆ ਪਿਆ। ਸਾਰੇ ਕਾਹੇ ਨੂੰ ਮਾਰ ਦਾਂਗੇ, ਗਾਡਰਾਂ ਗੂਡਰਾਂ ਜਿਹੜੀਆਂ ਵਿੱਚ ਹਨਾ ਉਹਨਾਂ ਨੂੰ ਵੀ ਕਰ ਹੀ ਦਊਂਗਾ, ਲੱਗਦੇ ਹੱਥ ਮੁੱਕਦੀ ਗੱਲ ਹੈ। ਚਲੋ ਕਿਰਾਂ ਨੂੰ ਪੱਟ ਕੇ ਆਪਾਂ ਪਾਈਏ ਆਪਣੇ ਦੂਜੇ ਰੰਗ 'ਚ ਤੇ ਕਰੀਏ। ਉਹ ਫੱਟੀਆਂ ਸਾਹਮਣੇ ਰੱਖੀ ਪਿਆ, ਉਹ ਦੇਖੋ ਉਹ ਪੰਗਾ ਗੱਡੀ ਤੇ, ਉਹਨਾਂ ਨੂੰ ਰੰਗ ਕਰਕੇ ਨਾ ਵੀਡੀਓ ਫੇਰ ਹੀ ਸ਼ੇਅਰ ਕਰੂੰਗਾ ਉਹ ਫੱਟੀਆਂ ਨੂੰ, ਨਹੀਂ ਵੇਚਦੀ ਮੁੜ ਕੇ ਫੋਨ ਨੂੰ ਵੀ ਉਹੀ ਹੱਥ ਲਾਉਣਾ ਤੇ ਮੁੜ ਕੇ ਕੰਮ ਖਰਾਬ ਹੋ ਜਾਂਦਾ। It's rest time ਮੇਰੇ ਵੀਰੋ, ਥੱਕ ਗਏ ਜੀ। ਕਲਰ ਕੁਲਰ ਮੈਂ ਵੀ ਬਹੁਤ ਮਾਰਦਾ, ਛਾਂਡੀ ਕੱਢਦੀ ਕਲਰ ਵਾਲੀ ਹਨਾ। ਹੁਣ ਤਾਂ ਹੱਥ ਤੋਂ ਧੋ ਕੇ ਬੈਠਾ ਮੈਂ ਵਧੀਆ। ਦੋ ਡੱਬੀਆਂ ਮੁਕਾਤਾ ਰੰਗ ਵਾਲੇ, ਇੱਕ ਦੋ ਸੌ ਗ੍ਰਾਮ, ਇੱਕ ਪੰਜਾਹ ਗ੍ਰਾਮ ਵਾਲੇ, ਢਾਈ ਸੌ ਗ੍ਰਾਮ ਰੰਗ ਲਾਤਾ ਤੁਹਾਡੇ ਬਾਈ ਨੇ, ਠੀਕ ਹੈ। ਤੇ ਇੱਧਰ ਵੀ ਡਬਲ ਕੋਟ ਵੱਜ ਰਿਹਾ ਤੇ ਦੇਖੋ ਫਿਰ ਵਾਈਟ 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 ਹੋ ਜਾਣਾ ਡਬਲ ਕੋਟ ਜਦੋਂ ਵੱਜਣਾ ਸਾਰਾ। ਇੱਧਰੋਂ ਆ ਵੀ ਖਾਨੇ ਵੀ ਸੋਹਣੇ ਬਣ ਗਏ। ਖਾਨੇ ਨਾ ਯਾਰ ਬੁਰਸ਼ ਨਾਲ ਹੀ ਮਾਰਤੇ, ਕਿਉਂਕਿ ਨਾ ਚੱਕਰ ਕੀ ਤੁਹਾਨੂੰ ਮੈਂ ਦੱਸਦਾ, ਇਹ ਹੈਗਾ ਬਲਜੀਤ ਦੀ ਮਾਸੀ ਦਾ ਮੁੰਡਾ ਤੇ ਇਹਨੇ ਇਹਦੀ ਟਿਕਟ ਹੈ, ਇਹਨੇ ਜਾਣਾ ਪੱਚੀ ਤਰੀਕ ਨੂੰ ਖਣੀ ਚੌਵੀ ਤਰੀਕ ਨੂੰ ਹਨਾ। ਤੇ ਉਦੋਂ ਫਿਰ ਇਹਨੇ ਆਪਦਾ ਸਮਾਨ ਸਮੂਨ ਪੈਕਿੰਗ ਕਰਨੀ ਆ, ਹੋਰ ਰਿਸ਼ਤੇਦਾਰ ਨੂੰ ਛੱਡ ਕੇ ਆਉਣਾ, ਸੌ ਕੰਮ ਹੁੰਦਾ ਤੁਹਾਨੂੰ ਪਤਾ ਹੈ।
ਤੇ ਤਾਂ ਕਰਕੇ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ ਹਨਾ, ਜੇ ਮੇਰੇ ਕੋਲ ਮਤਲਬ ਟਾਈਮ ਖੁੱਲਾ ਹੁੰਦਾ ਵੀ ਕਹਿੰਦਾ ਯਾਰ ਵੀ ਐਡਾ ਸਿਰਾ ਲਾਉਣਾ ਸੀ ਨਾ ਮੈਂ ਸਾਰਾ ਕੁਝ, ਕਹਿੰਦਾ ਸਾਰਾ ਕੁਝ ਮੈਂ ਆਪ ਕਰਦਾ, ਕਹਿੰਦਾ ਛੱਤ ਛੁੱਤ ਵੀ ਪੱਟ ਕੇ ਸਾਰਾ ਕੁਝ ਆਪ ਕਰ ਦਿੰਦਾ ਮੈਂ, ਬੇਫਿਕਰ ਹੋ ਜਾਂਦਾ ਤੂੰ। ਤੇ ਪਰ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਪਿੰਡ ਜਾਣਾ ਹਨਾ, ਤਾਂ ਕਰਕੇ ਵੀ ਬਸ ਜਲਦੀ ਜਲਦੀ ਚ ਕਹਿੰਦਾ ਕੰਮ ਨਿਬੇੜ ਲਈਏ ਆਪਾਂ, ਸਿਰਫ ਅੱਜ ਅੱਜ ਦਾ ਦਿਨ ਹੈ ਕਹਿੰਦਾ ਮੈਂ ਜਿੰਨਾ ਵੀ ਮੈਥੋਂ ਹੋਇਆ, ਤੇ ਮੈਨੂੰ ਆਏਂ ਆ ਵੀ ਅੱਜ ਅੱਜ ਮੈਂ ਕੰਪਲੀਟ ਕਰਕੇ ਜਾਵਾਂ ਸਾਰਾ ਸਾਈਡਾਂ ਵਾਲੀਆਂ ਕੰਧਾਂ। ਤਾਂ ਕਰਕੇ ਫਿਰ ਆਹ ਖਾਨੇ ਬਹੁਤ ਜ਼ਿਆਦਾ ਔਖੇ ਸੀ, ਕੋਰਾਂ ਕਾਰਾਂ ਬਣਾਉਣੀਆਂ, ਵਾਲ ਪੁੱਟੀ ਮਾਰਨੀ, ਬਹੁਤ ਜ਼ਿਆਦਾ ਵੱਡਾ ਕੰਮ ਬਣ ਜਾਂਦਾ ਬਈ, ਬਰੀਕੀ ਕੰਮ ਹੋ ਜਾਂਦਾ ਇਹ। ਤਾਂ ਕਰਕੇ ਫਿਰ ਇਹਦੇ 'ਚ ਬੁਰਸ਼ ਨਾਲ ਮਾਰਤਾ, ਇੱਕ ਕੋਟ ਬੁਰਸ਼ ਨਾਲ ਮਾਰਤਾ, ਇੱਕ ਵਾਰੀ ਹੋਰ ਮਾਰ ਦਿਆਂਗੇ, ਕਹਿੰਦਾ ਪੂਰਾ ਵਾਈਟ ਹੋ ਜਾਣਾ। ਤੇ ਜਿਹੜੀਆਂ ਕੰਧਾਂ ਪਲੇਨ ਹੈ ਉਹਨਾਂ ਤੇ ਡਬਲ ਕੋਟ ਵਾਲ ਪੁੱਟੀ ਮਾਰੂਗਾ, ਠੀਕ ਆ, ਪ੍ਰੋਪਰ। ਇਧਰਲੀ ਕੰਧ ਰਹਿ ਗਈ ਆਹ ਬਸ, ਇੱਧਰ ਵੀ ਡਬਲ ਕੋਟ ਵੱਜਣਾ ਹੈਗਾ, ਤੇ ਇਹ ਸਾਰਾ ਕੁਝ ਸਿਰਾ ਲਾ ਦੇਣਾ ਉਹਨੇ ਚੋਬਰ ਨੇ। ਬਾਕੀ ਖੁੱਡੇ ਤੁਹਾਨੂੰ ਦਿਖਾ ਹੀ ਦਿੱਤੇ ਆ ਨਾ, ਖੁੱਡਿਆਂ 'ਚ ਤਾਂ ਕੋਈ ਕੱਚ ਨਹੀਂ ਛੱਡੀ, ਖੁੱਡੇ ਤਾਂ ਐਨ ਇੱਕ ਨੰਬਰ ਕਰਤੇ ਜਾਵਾਂ। ਤੇ ਆਜੋ ਮੈਂ ਤੁਹਾਨੂੰ ਦਿਖਾਉਣਾ ਨਾਲੇ। ਬਾਕੀ ਉਸ ਤੋਂ ਬਾਅਦ ਖੁੱਡਿਆਂ 'ਚ ਮੈਂ ਵੀ ਆਪਦੀ ਵੀ ਕਾਰਾਗਰੀ ਕੀਤੀ ਹੈਗੀ। ਖੁੱਡੇ ਤਾਂ ਆਹ ਦੇਖੋ ਲੈ ਤੁਹਾਡੇ ਸਾਹਮਣੇ ਹੈ, ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ। ਆਹ ਦੇਖੋ, ਐਂ ਤਾਂ ਮੈਂ ਵੀ ਗਾਡਰ ਗੂਡਰ ਕਾਲੀ ਕੀਤੀ ਸੀ, ਕਾਲਾ ਰੰਗ ਮਾਰ ਕੇ ਹਟਿਆ, ਇਹਦੇ ਥੋੜਾ ਮੋਟਾ ਸਾਈਡ ਤੇ ਲੱਗ ਗਿਆ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਚੱਲਦਾ। ਇਧਰੋਂ ਇਹ ਗਾਡਰ ਕਾਲੀ ਕਰਤੀ ਸੀ ਮੈਂ, ਇੱਧਰਲੀ ਵੀ ਮਾੜੀ ਮੋਟੀ ਜੀ ਕਰਤੀ ਸੀ ਕਾਲੀ ਮੈਂ, ਸਾਹਮਣੇ ਤੋਂ ਬਲੈਕ ਫੱਟੀ। ਤੇ ਬਾਕੀ ਵੇਖੋ ਹਨਾ ਕੀ ਚੀਜ਼ ਸਭ ਸਿਰਾ ਲਾਤੀ ਯਾਰ ਬਈ ਮੁੰਡੇ ਨੇ। ਤੇ ਇਧਰ ਆਹ ਫੱਟੀਆਂ ਸੁੱਕਣੀਆਂ ਸੁੱਕਣੀਆਂ ਪਾ ਰੱਖੀਆਂ, ਮੰਨ ਕੇ ਚੱਲੋ ਜਦੋਂ ਸੁੱਕ ਗਈਆਂ ਤੇ ਉਦੋਂ ਬਾਅਦ ਇਹ ਵੀ ਖੁੱਡਾਂ 'ਚ ਫਿਕਸ ਕਰ ਦਾਂਗੇ, ਇਹਨਾਂ ਤੇ ਵੀ ਬਲੈਕ ਰੰਗ ਮਾਰਤਾ। ਓਕੇ ਰਿਪੋਰਟਾਂ। ਤੇ ਅੱਜ ਬੱਚੇ ਬਹਾਉਣ ਦਾ ਟਾਈਮ ਹੈ ਨਹੀਂਗਾ, ਕੱਲ ਤੋਂ ਜਮਾਂ ਸਾਰਾ ਘਰ ਸੈੱਟ ਵੈਟ ਕਰਕੇ, ਸਾਫ਼ ਸਫਾਈ ਕਰਕੇ, ਜਮਾਂ ਇੱਕ ਨੰਬਰ ਵਧੀਆ ਰਿਲੈਕਸ ਹੋ ਕੇ ਫੇਰ ਉਦੋਂ ਬਾਅਦ ਆਪਾਂ ਬੱਚਿਆਂ ਤੇ ਜ਼ੋਰ ਦੇਵਾਂਗੇ ਨਾ, ਕਮਰੇ ਦੀ ਸਾਫ਼ ਸਫਾਈ ਕਰਕੇ, ਬੈੱਡ ਬੁੱਡ ਲਾ ਕੇ ਦੂਰੀ ਆਪਦਾ। ਬਾਕੀ ਆ ਸਾਰਾ ਸਮਾਨ ਆਪਣਾ ਆਦਾ ਇਹਦੇ ਚੋਂ ਅਲਮਾਰੀ ਚੋਂ ਕੱਢ ਕੇ ਆਹ ਰੱਖ ਰੱਖਿਆ ਹੈਗਾ, ਇਹਦੀ ਸੈਟਿੰਗ ਸ਼ੂਟਿੰਗ ਕਰਕੇ ਸਾਰੇ ਕੰਮ ਦੀ। ਤੇ ਕੱਲ ਤੱਕ ਆਪਾਂ ਵੱਡੀ ਉਮੀਦ ਹੈ ਵੀ ਕੱਲ ਤੱਕ ਆਪਾਂ ਫ੍ਰੀ ਹੋ ਜਾਂਗੇ, ਤੇ ਫਿਰ ਉਸ ਤੋਂ ਬਾਅਦ ਇਹ ਕਬੂਤਰਾਂ ਤੇ ਤੇ ਬੱਚਿਆਂ ਤੇ ਜ਼ੋਰ ਦੇਵਾਂਗੇ, ਠੀਕ ਹੈ ਕਿ ਨਹੀਂ? ਤੇ ਬਾਕੀ ਉਮੀਦ ਹੈ ਯਾਰ ਜਿਹੜੀਆਂ ਦੋ ਕੁ ਜੋੜੀਆਂ ਲੱਗ ਗਈਆਂ ਹਨਾ ਪੱਕੀਆਂ, ਉਹਨਾਂ ਨੂੰ ਮੈਂ ਖੁੱਡਿਆਂ 'ਚ ਹੀ ਛੱਡ ਦਿਆਂ ਯਾਰ, ਇੱਕ ਤਾਂ ਆਹ ਜੋੜੀ ਤੇ ਇੱਕ ਆਹ ਜੋੜੀ ਥੱਲੜੀ। ਲਓ ਬਾਬੇ, ਪਹਿਲੀ ਜੋੜੀ ਤੇ ਇਧਰ ਇਹ ਸਪਲਾਈ ਕਰੀਏ ਖੁੱਡੇ 'ਚ, ਠੀਕ ਆ। ਪਹਿਲੇ ਨੰਬਰ ਤੇ ਕਬੂਤਰੀ ਥੱਲੇ ਬੈਠੀ, ਚੱਲ ਕੋਈ ਨਾ, ਜਿੱਥੇ ਬੈਠੀ ਕਬੂਤਰ ਮਗਰ ਹੀ ਆਊਗਾ ਤੇਰੇ। ਚਲੋ ਹੌਲੀ ਹੌਲੀ ਸੈਟਿੰਗ ਵੈਟਿੰਗ ਕਰ ਲੈਣੀ ਨੇ ਆਪਦੀ। ਤੇ ਇਧਰੋਂ ਬਈ ਥੋੜੀ ਜਿਹੀ ਹੋਰ ਸੈਟਿੰਗ ਕਰਨੀ ਸੀ ਆਂਡਿਆਂ ਦੀ ਹਨਾ, ਉਹ ਵੀ ਕਰ ਦਈਏ। ਬਾਕੀ ਰੰਗ ਰੁੰਗ ਲਾ ਤੇ ਮੈਂ ਆਂਡਿਆਂ ਤੇ, ਮੇਰੇ ਕੋਲੇ ਫੰਬਾ ਹੈ ਨਹੀਂ ਸੀ ਹਨਾ, ਚਲੋ ਹੱਥ ਨਾਲ ਹੀ ਮੈਂ ਦੋ ਨਿਸ਼ਾਨੀਆਂ ਲਾ ਦਵਾਂ, ਦੇਖੋ ਆਂਡਿਆਂ ਤੇ ਹਰੀਆਂ। ਤੇ ਇੱਕ ਮਿੰਟ, ਆਹ ਕਾਲੇ ਚੀਨੇ ਦੀ ਜੋੜੀ ਲਾਉਣੀ ਆਪਾਂ, ਤੇ ਇਹਦੇ ਥੱਲੋਂ ਆਂਡਾ ਚੱਕ ਕੇ ਆਪਾਂ ਜਿਹੜਾ ਸਹੀ ਆਂਡਾ ਉਹ ਪੈ ਥੱਲੇ ਰੱਖ ਦਈਏ ਕਰਾਂ। ਤਿੰਨ ਆਂਡੇ ਹੋ ਗਏ ਇੱਥੇ, ਬਹਿ ਜੂ ਤਿੰਨਾਂ ਤੇ। ਇਹ ਆਹ ਇੱਕ ਆਂਡਾ ਉਹ ਹੈ ਕੰਮ ਦਾ ਨਹੀਂ, ਫੋਕਾ ਹੈਗਾ। ਤੇ ਚੀਨੇ ਨੂੰ ਚੱਕ ਕੇ ਲੈ ਚੱਲ ਗਏ ਅੰਦਰ, ਇਹਦੀ ਜੋੜੀ ਲਾਉਣੀ ਹੈ ਤੇ ਇਹਦੇ ਨਾਲ ਹੀ ਕਬੂਤਰੀ ਅੰਦਰ ਲੈ ਚੱਲ ਗਏ। ਉਹ ਪਾੜ ਕੇ ਹੋਰ ਕਬੂਤਰ ਨਾਲ ਲਾਉਣੀ ਹੈ, ਇਹ ਵੱਡਾ ਚੀਨਾ ਪਾੜ ਕੇ ਹੋਰ ਕਬੂਤਰੀ ਨਾਲ ਲਾਉਣਾ ਹੈ। ਤੇ ਇਹਦੇ ਦੋ ਆਂਡੇ ਚੱਕ ਕੇ ਆਪਾਂ ਪਿਓਰੀ ਰੱਖਿਆ ਆਂਦੇ ਸੀ, ਠੀਕ ਆ ਬਾਬੇ। ਓਕੇ ਵੀ ਰਿਪੋਰਟ। ਚੱਲ ਬੇਬੀ ਇੱਥੇ ਬੈਠ ਉਹਨੇ, ਇਹਦੇ ਨਾਲ ਹੀ ਕਬੂਤਰੀ ਵੀ ਕੱਢ ਲਿਆ ਗਿਆ ਆਪਾਂ। ਓਕੇ ਹੋ ਗਈ ਜੀ ਰਿਪੋਰਟ। ਇੱਕ ਜੋੜੀ ਇਧਰੋਂ ਚੱਕ ਲਈ, ਦੋ ਜੋੜੀਆਂ ਛੱਡਤੀਆਂ ਤੇ ਉਹ ਆਂਡਿਆਂ ਦੀਆਂ ਅਦਲਾ ਬਦਲੀ ਕਰਤੀ ਹੈ ਨਾ। ਉਹਨਾਂ ਚੋਂ ਹੁਣ ਮੈਂ ਇੱਕ ਸਕੀਮ ਇਹ ਲਾਉਣੀ ਹੈ ਵੀ ਉਹਨਾਂ ਚੋਂ ਇੱਕ ਆਂਡਾ ਚੱਕ ਕੇ ਆਪਾਂ ਬੈਠ ਕੇ 'ਚ ਰੱਖਣਾ ਤੇ ਦੋ ਆਂਡਿਆਂ ਦੇ ਥੱਲੇ ਰੱਖਣੇ ਆ। ਓਕੇ ਆ ਬਾਬੇ ਰਿਪੋਰਟਾਂ। ਤੇ ਬਾਕੀ ਸੱਚ ਬਈ ਚਾਰ ਕੁ ਬੱਚਿਆਂ ਦੇ ਹੋਰ ਠੱਲਾਂ ਪਾਉਣੀਆਂ ਮੀਰ ਹੈ, ਉਹਨਾਂ ਦੇ ਵੀ ਉਹ ਵੀ ਪਾ ਹੀ ਦੇਗੇ, ਲੱਗਦਾ ਤਾਂ ਕੰਮ ਨਿਬੇੜ ਦਗੇ ਯਾਰ। ਇਹ ਦੋ ਤਾਂ ਕਾਲੀ ਖੰਡ ਦੇ ਆਪਣੀ ਦੇ। ਤੇ ਬਾਦਲ ਚੱਲਿਆ ਬਈ ਚੋਬਰ ਨੂੰ ਚੜਾਉਣ, ਉਹ ਰਿਸ਼ਤੇਦਾਰੀ 'ਚ ਗਿਆ ਸੀ, ਦੋ ਦਿਨ ਹੋ ਗਏ ਤੇ ਅੱਜ ਆਇਆ, ਕਹਿੰਦਾ ਬਾਦਲ ਨੂੰ ਲੈ ਚੜਾ ਕੇ, ਤੇ ਮੈਂ ਕਿਹਾ ਆ ਗਿਆ। ਸ਼ੂਟਿੰਗ ਟਾਈਮ ਪੱਟ ਦੇ। ਆ ਕਾਹਦੇ ਵਾਸਤੇ ਰੱਖਿਆ ਇਹਨਾਂ ਨੇ ਸ਼ੋਅ ਪੀਸ ਨੂੰ? ਦੰਦ ਨੰਦ ਵਾਲੀ ਵੇਖ ਲਾ। ਹਾਂਜੀ ਮੇਰੇ ਵੀਰੋ, ਚੱਲ ਪਏ ਜੀ ਮੇਨ ਚੋਬਰ। ਹੁਣ ਬੱਚੇ ਦੀ ਟ੍ਰੇਨਿੰਗ ਲਾਵਾਂਗੇ। ਇਹ ਜਾ ਵੜਿਆ ਸੀ, ਮੈਥੋਂ ਇਕੱਲੇ ਤੋਂ ਨਹੀਂ ਹੋਈ ਹੈ ਨਾ, ਤੇ ਕੱਲ ਤੋਂ ਖੇਤ ਲਿਆਵਾਂਗੇ ਹੁਣ ਆਪਾਂ, ਕਿਉਂਕਿ ਅੱਜ ਕਲਰ ਕੁਲਰ ਵਾਲਾ ਕੰਪਲੀਟ ਕਰਕੇ ਤੇ ਕੱਲ ਤੋਂ ਬੱਚੇ ਦੀ ਟ੍ਰੇਨਿੰਗ ਪੱਕੀ ਹੈ। ਬਾ ਬਾਦਲ ਜੀ ਖਾ ਕੇ ਬਰਗਰ ਬੂਗਰ ਹੋ ਗਏ ਕਾਇਮ ਤੇ ਡੋਜਾਂ ਬੰਨ ਕੇ ਚੱਲ ਪਏ ਪਿੰਡ ਨੂੰ। ਬੁਰਰਾ ਆ ਗਏ ਜੀ ਘਰੇ। ਆ ਤੇ ਛਤਰੀ ਕਿਹਨੇ ਲਾ ਰੱਖੀ ਕਿ ਬੱਚੀ ਨੇ ਲਾਈ ਹੋਊ ਨਾ ਜਵਾਕਾਂ ਨੇ। ਨਹੀਂ ਬੈਠੇ ਹੈ ਨਹੀਂ ਗੇ। ਨਹੀਂ ਉਹ ਦੂਜਾ ਹੋਣਾ ਆਪਣਾ ਜਿਹੜਾ ਅੰਦਰ ਕਲਰ ਕਰੀ ਜਾਂਦਾ ਰੰਗ ਹੈ।
ਲੁਕੇ ਬੈਠੇ ਆ ਵੇਖ। ਮੈਨੂੰ ਕੀ ਸਿਖਾਉਣਾ, ਆ ਬੈਠੇ ਲੈ।
ਕਿਰਪਾਨ ਕੱਢਣਾ।
ਹਾਂ ਬਈ, ਅੱਛਾ ਇਹਦਾ ਉਸਤਾਦ ਜੀ, ਮੈਂ ਕਿਤੇ ਬੈਠੇ ਹੋਇਆ ਤੈਨੂੰ।
ਇਹ ਤਾਂ ਇਹ ਤਾਂ ਉਸਤਾਦ ਜੀ ਬੈਠਿਆ ਆਪਣੇ, ਠੀਕ ਹੈ ਕਿ ਨਹੀਂ? ਰੰਗ ਵਾਲੀ ਛੰਡ ਕਰਤੀ, ਸਾਹਮਣੇ ਵਾਲੀ ਕੰਧ ਵੇਖੀ ਹੈ। ਲਓ ਜੀ, ਤੇ ਬੱਚੇ ਨੂੰ ਵੀ ਵੈਸੇ ਤਾਂ ਕੱਲ ਨੂੰ ਖੇਤ ਲੈ ਕੇ ਆਉਣਾ ਸੀਗਾ, ਪਰ ਇਹਨੂੰ ਖੇਤ ਅੱਜ ਹੀ ਲੈ ਆਏ ਸੀ, ਠੀਕ ਹੈ ਕਿ ਨਹੀਂ? ਤੇ ਮੈਨੇ ਨਾਲ ਮਾੜਾ ਮੋਟਾ ਕਰਕੇ ਕੋਈ ਜੁਗਾੜਮੈਂਟ ਇਹਦਾ ਛੱਡ ਕੇ ਇਹਨੂੰ ਭੱਜ ਗਏ।
ਖੁੱਲ ਜੂਗਾ ਇਹਨਾਂ ਨਾਲ, ਵੇਖ ਲੂਗਾ।
ਮੈਂ ਭੱਜ ਕੇ ਆਉਣਾ, ਤੂੰ ਉੱਥੇ ਖੜ, ਮੈਂ ਛੱਡ ਦਿਆਂ ਇਹਨੂੰ। ਨਾਲ ਨਾਲ ਵੇਹਣੇ ਭੱਜ ਕੇ ਆਉਂਦਾ ਕਿ ਨਹੀਂ। ਪਿੱਛੇ ਚੱਲ ਤੂੰ, ਕੋਈ ਨਾ, ਤੁਹਾਨੂੰ ਵਿਖਾਉਣੇ ਆ ਪੈਂਤਰਾ ਕੋਈ ਨਵੀਂ ਐਟਮ। ਖੜ ਜਾ ਇੱਕ ਮਿੰਟ। ਨਹੀਂ ਨਹੀਂ, ਮੈਂ ਇੱਧਰ ਨੂੰ ਹੀ ਆਊਂਗਾ ਭੱਜ ਕੇ। ਚੱਲ ਅੱਗੇ ਚੱਲ ਤੂੰ, ਤੂੰ ਅੱਗੇ ਚੱਲ,
ਅੱਗੇ ਹੋਰ ਮੈਂ ਕਿੱਧਰ ਜਾਵਾਂ?
ਫੇਰ ਮੈਂ ਹਵਾ ਵਾਟ ਆਊਂਗਾ। ਆਇਆ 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 ਆਇਆ। ਓਏ ਪਤੰਦਰਾ ਬੇਇੱਜ਼ਤੀ ਕਰਾਤੀ। ਹਾਂਜੀ ਬਾਬਿਓ, ਲਿਆਂਦਾ ਜੀ ਇਹਨੂੰ ਵਾਪਸ, ਠੀਕ ਹੈ ਕਿ ਨਹੀਂ? ਊਂ ਤਾਂ ਵਧਗਾ ਆ ਜਾਂਦਾ ਜਦੋਂ ਵੀਡੀਓ ਬਣਾਉਣੇ ਆ ਨਾ, ਉਦੋਂ ਜਾਣ ਕੇ ਨਹੀਂ ਆਉਂਦਾ ਇਹ।
ਉਹਦੇ ਗੇਟ ਕੋਲੋਂ ਛੱਡ।
ਹਾਂ, ਇਹ ਤੋਂ ਗੇਟ ਕੋਲੇ ਛੱਡ ਕੇ ਵਿਖਾਵਾਂਗੇ ਤੁਹਾਨੂੰ, ਫੇਰ ਆਊਗਾ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਥੋੜਾ ਜਿਹਾ। ਚੱਲ ਆਇਆ ਆਇਆ ਆਇਆ, ਹੌਲੀ ਕਰ ਲੈ, ਬਸ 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 ਬਸ, ਰੋਕ ਲਾ ਰੋਕ ਲਾ। ਆਇਆ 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 ਆ ਗਿਆ।
ਹੁਣ ਕੀ ਗੱਲ?
ਇੱਕ ਵਾਰੀ ਹੋਰ ਇੱਥੇ ਛੱਡਾਂਗੇ, ਤੋਰੀ ਚੱਲ ਮਾੜਾ ਮਾੜਾ।
ਹੁਣ ਛੱਡ ਦੇ।
ਆਇਆ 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 ਆ ਗਿਆ। ਓਕੇ ਹੋ ਗਿਆ, ਹੌਲੀ ਕਰ। ਲਓ ਜੀ, ਚਾਰ ਕੁ ਬੱਚਿਆਂ ਦੇ ਹੋਰ ਠੱਲਾਂ ਪਾਉਣੀਆਂ ਸੀਗੀਆਂ, ਦੋ ਤਾਂ ਆ ਰਹੇ, ਠੀਕ ਹੈ, ਕਾਲੀ ਦੇ ਪਿਓ ਦੇ ਜਮਾਂਦਰੂ ਕਾਲੇ ਮੋਢੇ ਚਿੱਟੇ ਟੂਸੇ, ਇੱਕ ਆਹ ਕਾਲਾ ਚੀਨਾ, ਠੀਕ ਹੈ। ਇਹਨਾਂ ਦੋਵਾਂ ਦੇ ਠੱਲਾਂ ਪਾ ਕੇ ਤੇ ਫਿਰ ਉਦੋਂ ਬਾਅਦ ਦੋ ਬੱਚਿਆਂ ਦੇ ਹੋਰ ਠੱਲਾਂ ਪਾਉਣੇ, ਚਾਰ ਠੱਲਾਂ ਕੱਢ ਰੱਖਣ ਲੱਗਦੇ ਹੱਥ, ਮੈਂ ਕਿਹਾ ਪਾ ਦੀ ਯਾਰ, ਮੁੜ ਕੇ ਵੱਡੇ ਹੋ ਜਾਂਦੇ ਆ। ਹਾਂਜੀ ਬਾਬੇ, ਉਹ ਦੋਵੇਂ ਬੱਚਿਆਂ ਦੇ ਠੱਲਾਂ ਪਾ ਦੀਆਂ, ਗਿਆ ਚੁੱਭ ਰੱਖਣ ਫਿਰ ਉਹਨਾਂ ਨੂੰ ਉਹਨਾਂ ਦੇ ਖੁੱਡੇ 'ਚ। ਤੇ ਆਹ ਨਵੀਂ ਜੋੜੀ ਲਾਈ ਸੀ ਨਾ, ਕਬੂਤਰ ਤਾਂ ਪੁਰਾਣੇ ਆ, ਜੋੜੀਆਂ ਪਾੜ ਪਾੜ ਕੇ ਲਾਈਆਂ ਸੀਗੀਆਂ, ਠੀਕ ਹੈ ਕਿ ਨਹੀਂ? ਆਹ ਦੋ ਠੱਲਾਂ ਪਾ ਦੀਆਂ ਇੱਕ ਸੌ ਪੰਤਾਲੀ ਤੇ ਛਿਆਲੀ, ਤੇ ਇਦੋਂ ਅਗਲਿਆਂ ਦੇ ਕਾਲੀ ਦੇ ਬੱਚੇ ਲਿਆਉਣੇ ਆ, ਉਹਨਾਂ ਦੇ ਪਾਵਾਂਗੇ, ਰੱਤੀ ਦੇ ਬੱਚਿਆਂ ਦੀ ਪਾਉਣ ਲੱਗਾ। ਸੱਚ ਉਬਰਾ ਪਹਿਲਾਂ ਰੱਖੇ ਦਾਣੇ ਇਹਨਾਂ ਨੂੰ। ਆਇਆ ਫਿਰ ਦਾਣਾ ਲੈਣ ਟਰਿਆਂ ਫੁੱਲ ਡੱਟਦੀਆਂ।
ਇੱਕ ਫੜਾ ਦੇ ਇੱਧਰਲੀ, ਇਹ ਦੂਜੀ ਛੱਡ ਦੇ, ਇੱਧਰ ਹੀ ਫੜ ਫੜਦੇ, ਇੱਧਰਲੀ ਛੱਡ ਪਰ ਲੈਂਦੇ ਐਵੇਂ ਕਿਤੇ ਮੁੜ ਕੇ ਆਖੀਆਂ ਲੋਕ ਡੱਕੇ ਸੀ ਸਮਾਨ ਦੇ ਦੋਵੇਂ ਹੀ। ਲੈ ਉਹਨਾਂ ਨੂੰ ਫੜਾ, ਇੱਧਰ ਵੀ ਰੱਖ ਦਗੇ। ਚਲ ਉਹਨੂੰ ਭੇੜ ਇੱਧਰ ਇਹਨਾਂ ਨੂੰ ਰੱਖ ਦਗੇ। ਬੈਡ ਕੱਲ ਨੂੰ ਰੱਖਿਆ ਆ?
ਹਾਂ, ਰੱਖਿਆ।
ਠੀਕ ਆ, ਓਕੇ ਆ। ਲਓ ਜੀ, ਇਸ ਖੁੱਡੇ 'ਚ ਵੀ ਰੱਖ ਦੇ ਦਾਣੇ। ਤੇ ਹੁਣ ਵੀ ਅਸੀਂ ਹੈਂ?
ਤੇ ਉਹ ਕਹਿੰਦਾ ਨਾ ਵੀ ਬੈੱਡ ਨਾ ਕੱਢੋ, ਬੈੱਡ ਦੇ ਥੱਲੇ ਪਤਾ ਪਾਣੀ ਵਾਧੂ ਮੇਜ਼ ਜਦੋਂ ਮੈਂ ਫੜ ਕੇ ਚੱਕ ਲੂੰਗਾ।
ਹਾਂ ਹਾਂ ਹਾਂ, ਬਸ ਠੀਕ ਆ, ਸਮਾਨ ਕੱਢ ਕੇ ਬਾਹਰ ਸਾਫ ਸਫਾਈ ਕਰਦੇ ਬਾਬੇ ਕਮਰੇ ਦੀ। ਓਕੇ ਓਕੇ, ਅਭੀ ਇਹ ਫਾਂਡੇ ਪਿਆ ਤੇ colour ਵਾਲਾ ਕੰਮ ਕੀ ਹੋ ਗਿਆ? ਮਨ ਤੇ ਚੀਕ ਚੀਕੇ ਮਾਰਦਾ ਹੈ। ਲਓ ਜੀ, ਕੰਮ ਹੋ ਗਿਆ ਕੰਪਲੀਟ ਆਪਣਾ, ਠੀਕ ਹੈ ਕਿ ਨਹੀਂ? ਆਹ ਇੱਕ ਮਿੰਟ, ਹੁਣ ਦੇਖੋ, ਇਧਰ ਡਬਲ ਕੋਟ, ਇਧਰ ਵੀ ਡਬਲ ਕੋਟ, ਸ਼ਾਈਨਿੰਗ ਹੀ ਹੋ ਰਿਹਾ ਬ్రో। ਇਧਰ ਵੀ ਡਬਲ ਕੋਟ, ਇਧਰ ਹਜੇ ਤਾਜ਼ਾ ਕੀਤਾ, ਇਧਰ ਸਿੰਗਲ ਕੋਟ। ਸਿੰਗਲ ਕੋਟ ਉਸੇ ਕਿੰਨਾ, ਸਿੰਗਲ ਕੋਟ ਕਿੰਨੇ ਕਿੰਨੇ ਤੇ ਆ? ਇੰਨੇ ਤੇ ਸਿੰਗਲ ਕੋਟ ਰਹਿ ਗਿਆ ਸਿਰਫ ਇਧਰ ਇੰਨੇ ਤੇ। ਤੇ ਇਧਰ ਡਬਲ ਕੋਟ ਬੁਰਸ਼ ਨਾਲ, ਠੀਕ ਹੈ ਕਿ ਨਹੀਂ? ਹਾਂ ਹਾਂ, ਦੋਵਾਂ ਨੇ ਰਲ ਕੇ, ਉਹ ਦੋਵੇਂ ਮਿਸਤਰੀ ਆ ਰੰਗ ਵਾਲੇ। ਉਹ ਜਿਹੜਾ ਪਾਣੀ ਪੀਂਦਾ ਉਹਦਾ ਬਾਹਲਾ ਹੀ ਜ਼ੋਰ ਲੱਗ ਗਿਆ, ਪੁੱਛੀ ਨਾ ਬਸ, ਉਹ ਤਾਂ ਬਸ ਨਿਹਾਤ ਹੋ ਗਿਆ ਜਮਾ ਹਨਾ। ਕੱਲੀ ਛੱਤ ਰਹਿ ਗਈ ਬ్రో, ਇਹਦੇ ਬਾਰੇ ਤੁਹਾਡੇ ਨਾਲ ਗੱਲ ਕੀਤੀ ਸੀ ਨਾ, ਬਾਕੀ ਸਭ ਕੁਝ ਓਕੇ ਹੈ, ਵਧੀਆ ਆਪਣਾ ਬੈਠਣ ਪੈਣ ਨੂੰ ਸੋਹਣਾ ਬਣ ਗਿਆ ਕੰਮ, ਠੀਕ ਹੈ। ਤੇ ਬੈੱਡ ਬੁੱਡ ਲਾ ਲਏ ਸੀ ਚਾ ਕੇ, ਬਿਸਤਰਾ ਬੁਸਤਰਾ ਹੈ ਸਰ ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ ਬਈ ਤੇ ਨਾਈ ਧੋਈ ਵੀ ਕਰੇ ਜਾਂਦੀ। ਤੇ ਆਉਣ ਸਾਰ ਸਭ ਤੋਂ ਪਹਿਲਾਂ ਕੰਮ ਤਾਂ ਆਪਾਂ ਕਰੀਏ ਭਾਈ ਆਪਣਾ ਫੋਨ ਚਾਰਜ ਲਾ ਕੇ, ਠੀਕ ਹੈ। ਫੋਨ ਚਾਰਜ ਲਾ ਕੇ ਉਦੋਂ ਬਾਅਦ ਮੈਂ ਕੀ ਕਰਨਾ, ਜਿਹੜੇ ਇੱਧਰਲੇ ਕਮਰੇ 'ਚ ਆਪਣੇ ਕਬੂਤਰ ਹੈ, ਠੀਕ ਹੈ। ਇੱਕ ਗੱਲ ਹੋਰ ਬਈ ਸੱਚ, ਬੱਚੇ ਵਾਸਤੇ ਛੋਲੇ ਭਿਉਣੇ ਅੱਜ ਵੀ ਭੁੱਲ ਗਏ। ਚਲੋ ਭਿਉਣ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ, ਉਵੇਂ ਹੀ ਦੇ ਦਿਆਂਗੇ। ਬਸ ਆਹ ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ ਤੇ ਬੱਚੇ ਨੂੰ ਛੋਲੇ ਦੇਣੇ, ਸਿਰਫ ਇੰਨਾ ਹੀ ਕੰਮ ਆਪਣੇ। ਉਦੋਂ ਪਹਿਲਾਂ ਬਸ ਇੱਧਰ ਫੋਨ ਆਪਣਾ ਲਾ ਦਈਏ ਚਾਰਜ ਤੇ, ਠੀਕ ਹੈ ਕਿ ਨਹੀਂ? ਤੇ ਕਮਰਾ ਬਈ ਵਾਕਈ ਸੋਹਣਾ ਬਣ ਗਿਆ, ਕਮਰਾ ਘੈਂਟ ਬਣ ਗਿਆ ਯਾਰ ਸੱਚੀ। ਬਸ ਕੱਲਾ ਆਪਣਾ ਛੱਤ ਦੀ ਪ੍ਰੋਬਲਮ ਰਹਿ ਗਈ ਆਪਾਂ ਨੂੰ, ਤੇ ਕਮਰਾ ਕਮਰਾ ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਛੱਤ ਵਾਲਾ ਵੀ ਦੇਖਦੇ ਆਪਾਂ ਕੀ ਸੀਨ ਹੈ, ਉਸ ਹਿਸਾਬ ਤੇ ਕੋਈ ਕਰਾਂਗੇ ਜੁਗਾੜਮੈਂਟ। ਹਾਂਜੀ ਮੇਰੇ ਵੀਰੋ, ਬੱਚੇ ਨੂੰ ਵੀ ਆਪਣੇ ਨੂੰ ਦੇਤੇ ਆ ਛੋਲੇ ਬ్రో, ਤੇ ਉੱਦੀ ਦੇਤਾ ਵਾਟਰ, ਠੀਕ ਹੈ ਕਿ ਨਹੀਂ? ਬਾਕੀ ਇਹਦੀ ਟ੍ਰੇਨਿੰਗ ਤੁਹਾਨੂੰ ਮੈਂ ਦਿਖਾ ਦਿੰਦਾ, ਜੇ ਤੁਹਾਨੂੰ ਤੁਸੀਂ ਇਹਦੀ ਰਾਤ ਵਾਲੀ ਟ੍ਰੇਨਿੰਗ ਵੀ ਦੇਖਣਾ ਚਾਹੁੰਦੇ ਹੋ ਤਾਂ ਹਨਾ ਆਪਣੇ ਚੋਬਰ ਦੀ। ਲਓ ਇਹਨੂੰ ਇੱਥੇ ਬਿਠਾਤਾ, ਛੱਡਤਾ ਨਾ, ਹੁਣ ਦੇਖੋ। ਆਇਆ ਪੁੱਤ ਓਏ, ਆਇਆ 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 ਆਇਆ। ਰਾਤ ਵਾਲਾ ਪੰਗਾ ਗਲਤ ਲੈ ਲੈਣਾ। ਆਇਆ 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 ਆਇਆ। ਇਹ ਕੰਮ ਗਲਤ ਹੋ ਗਿਆ ਰਾਤ ਵਾਲਾ ਨਾ। ਇੱਕ ਮਿੰਟ ਰੁਕੋ, ਆ ਧੱਕਾ ਕਰ ਗਿਆ ਇਹਦੇ ਨਾਲ ਮੈਂ। ਆਇਆ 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 ਆਇਆ। ਨਹੀਂ, ਹੁਣ ਤਾਂ ਰੱਜਿਆ ਦਾਣਿਆਂ ਦਾ, ਹੁਣ ਕਿੱਥੇ ਆਉਣਾ ਇਹਨੇ? ਆਇਆ ਫਿਰ ਅੰਦਰ ਚੱਲੀਏ, ਆ ਚੱਲੀਏ, ਆਇਆ।
ਆਇਆ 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 ਆਇਆ, ਆਉਣਾ ਤਾਂ ਮੇਰੇ ਕੋਲ ਹੀ ਪਊਗਾ। ਹਾਂ, ਹੁਣ ਵੀ ਤਾਂ ਆਈ ਹੈ। ਆ ਦੇਖੋ, ਇਹ ਤਾਂ ਸਿਆਣਾ ਬੱਚਾ ਆਪਣਾ। ਆਇਆ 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 ਆਇਆ। ਹਾਂ, ਓਕੇ ਨਾ ਰਿਪੋਰਟਾਂ ਵੱਧ, ਪਰ ਠੀਕ ਹੈ। ਵਲੌਗ ਦੀ ਵੀ ਕਰਦੀ ਆਪਾਂ ਐਂਡਿੰਗ, ਠੀਕ ਹੈ ਕਿ ਨਹੀਂ? ਦਾ ਛੋਲਿਆਂ ਨਾਲ ਦਿੱਤਾ ਡਕਾ, ਉਹਦੀ ਦੇਤਾ ਵਾਟਰ ਤੇ ਓਕੇ ਆ ਰਿਪੋਰਟਾਂ। ਹੁਣ ਚੋਬਰ ਆਇਆ ਕਰੂਗਾ ਤੇ ਇਹਦੀ ਟ੍ਰੇਨਿੰਗ ਆਪਾਂ ਲਵਾਇਆ ਕਰਾਂਗੇ, ਠੀਕ ਹੈ ਕਿ ਨਹੀਂ? ਇਹਨੂੰ ਪੱਕਾ ਕਰ ਲੈਣਾ ਜਮਾਂ ਆਪਾਂ। ਲਓ ਜੀ, ਇਧਰ ਇਹਨੂੰ ਬਿਠਾ ਦੇ ਇਹਦੇ ਚ ਆਪਾਂ। ਚੱਲ ਚੱਲ ਅੰਦਰ ਅੰਦਰ ਅੰਦਰ, ਮੇਰੇ ਕੋਲ ਨਹੀਂ ਆਉਣਾ। ਓਕੇ ਹੋ ਗਈ ਰਿਪੋਰਟ ਬਾਬੇ। ਹੁਣ ਬਸ ਸਾਰਾ ਕੰਮ ਸੈੱਟ ਆ ਵੀ ਤੁਹਾਡੇ ਸਾਹਮਣੇ ਆ। ਬਾਕੀ ਦੀ ਰਹਿੰਦੀ ਗੱਲਬਾਤ ਆਪਾਂ ਕਰਾਂਗੇ ਕੱਲ ਨੂੰ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਤੇ ਓਕੇ ਆ ਜੀ, ਬਸ ਠੀਕ ਹੈ। ਸਾਰੇ ਭਰਾਵਾਂ ਨੂੰ, ਛੋਟੇ ਵੱਡਿਆਂ ਨੂੰ ਦਿਲੋਂ ਧੰਨਵਾਦ, ਲਵ you, ਜਿਹੜਾ ਮਾੜਾ ਮੋਟਾ ਦੇਖਦੇ ਆ, ਪਿਆਰ ਕਰਦੇ ਆ, ਸਪੋਰਟ ਕਰਦੇ ਆ। ਬਾਕੀ ਕੱਲ ਨੂੰ ਮਿਲਦੇ ਆ ਬ్రో, ਠੀਕ ਹੈ ਕਿ ਨਹੀਂ? ਗੁੱਡ ਨਾਈਟ, ਲਵ you ਸਾਰਿਆਂ ਨੂੰ।